ਅੱਜ ਬੂਥ ਨੰਬਰ ਇੱਕ ਸੌ ਤੇਰਾਂ, ਬੂਥ ਨੰਬਰ ਇੱਕ ਸੌ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਦੇ ਵਿੱਚ ਜਿਹੜਾ ਹੈਗਾ ਉਹ ਮੰਡਲ ਪ੍ਰਭਾਰੀਆਂ ਦੀ, ਮੰਡਲ ਪ੍ਰਧਾਨਾਂ ਦੀ ਤੇ ਮੰਡਲ ਮੰਤਰੀ ਸਾਹਿਬਾਨ ਦੀ ਜਿਹੜੀ ਮੀਟਿੰਗ ਹੋਈ ਸੀ, ਤੇ ਉਹਦੇ ਤੋਂ ਇਲਾਵਾ ਬੂਥ ਇੰਚਾਰਜ ਵੀ ਸਨ ਇਸ ਮੰਡਲ ਦੇ ਤਹਿਤ, ਉਹਨਾਂ ਦੇ ਨਾਲ ਵੀ ਮੀਟਿੰਗ ਹੋਈ ਹੈ ਔਰ ਜਰਨੈਲ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਸਾਰਿਆਂ ਦੇ ਨਾਲ ਗੱਲਬਾਤ ਕੀਤੀ, ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਹੈ। ਅੱਗੇ ਜਿਹੜੇ ਦੋ ਟਾਸਕ ਨੇ ਪਾਰਟੀ ਦੇ, ਇੱਕ ਤਾਂ ਜਿਹੜਾ ਪੰਜ ਸਾਲ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਦੀਆਂ, ਉਹ ਪ੍ਰਾਪਤੀਆਂ ਇੱਕ ਫਿਲਮ ਦੇ ਦੁਆਰਾ ਜਿਹੜੀਆਂ ਦਿਖਾਈਆਂ ਜਾਣਗੀਆਂ, ਜਿਹਦੇ ਵਿੱਚ ਦੱਸਿਆ ਹੈ ਕਿ ਵੱਖ-ਵੱਖ ਕੀ ਕਾਰਜ ਜਿਹੜੇ ਨੇ ਸਰਕਾਰ ਵੱਲੋਂ ਕੀਤੇ ਗਏ ਨੇ। ਤੇ ਦੂਜਾ ਇਸ ਤੋਂ ਇਲਾਵਾ ਜਿਹੜੇ ਹੋਰ ਡੋਰ ਟੂ ਡੋਰ ਜਾਣ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ, ਉਹਦੇ ਬਾਬਤ ਵੀ ਜਿਹੜੀ ਇਹ ਮੀਟਿੰਗ ਅੱਜ ਦੀ ਕੀਤੀ ਗਈ ਹੈ। ਵਧੀਆ ਰਿਹਾ ਜੀ, ਬਹੁਤ ਵਧੀਆ ਰਿਹਾ, ਚੰਗਾ ਰਿਹਾ, ਅੱਛਾ ਹੁੰਗਾਰਾ ਹੈ ਔਰ ਲੋਕਾਂ ਦੇ ਵਿੱਚ ਜਰਨੈਲ ਸਿੰਘ ਦੇ ਕੀਤੇ ਹੋਏ ਕੰਮਾਂ ਦੀ ਵੀ ਜਿਹੜੀ ਚਰਚਾ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈਗੀ ਹੈ। ਜਿੱਥੇ ਸਰਕਾਰ ਨੂੰ ਵੋਟਾਂ ਪੈ ਰਹੀਆਂ ਨੇ, ਉੱਥੇ ਉੱਥੇ ਜਿਹੜਾ ਕੈਂਡੀਡੇਟ ਨੂੰ ਵੀ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ।